ਗੱਲ ਆਉਂਦੀ ਹੈ ਵਹਿਮਾਂ ਭਰਮਾਂ ਅੰਧ ਵਿਸ਼ਵਾਸਾਂ ਦੀ। ਸਾਡਾ ਸਮਾਜ, ਅੱਜ ਅਸੀਂ ਗੱਲ ਤਾਂ ਕਰਦੇ ਹਾਂ ਇੱਕੀਵੀਂ ਸਦੀ ਦੀ ਵਿਗਿਆਨ ਦੇ ਯੁੱਗ ਦੀ। ਅਸੀਂ ਕਹਿੰਦੇ ਸਾਡਾ ਸਮਾਜ ਬਹੁਤ ਪੜ੍ਹ ਲਿਖ ਗਿਆ ਔਰ ਵਾਕਈ ਪੜ੍ਹ ਲਿਖ ਗਿਆ। ਅੱਗੇ ਚੱਲ ਕੇ ਮੈਂ ਤੁਹਾਨੂੰ ਦੱਸੂਗਾ ਵੀ ਕਿੰਨਾ ਕੁ ਪੜ੍ਹਿਆ ਸਾਡਾ ਸਮਾਜ। ਪਰ ਜਦੋਂ ਗੱਲ ਕਰਦੇ ਹਾਂ ਅੰਧ ਵਿਸ਼ਵਾਸਾਂ ਵਹਿਮਾਂ ਭਰਮਾਂ ਦੀ, ਸਵੇਰੇ ਉੱਠਣ ਤੋਂ ਲੈ ਕੇ ਰਾਤ ਦੇ ਸੌਣ ਤੱਕ, ਜਨਮ ਤੋਂ ਲੈ ਕੇ ਮਰਨ ਤੱਕ, ਸਾਡੀ ਜ਼ਿੰਦਗੀ ਦਾ ਕੋਈ ਹਿੱਸਾ ਇਹੋ ਜਿਹਾ ਨਹੀਂ ਹੈ ਜਿਹੜਾ ਅੰਧ ਵਿਸ਼ਵਾਸਾਂ ਦੀ ਭੇਂਟ ਨਹੀਂ ਚੜ੍ਹਦਾ। ਤੇ ਕੋਈ ਵੀ ਅੰਧ ਵਿਸ਼ਵਾਸੀ ਮਨੁੱਖ, ਅੰਧ ਵਿਸ਼ਵਾਸੀ ਸਮਾਜ, ਅੰਧ ਵਿਸ਼ਵਾਸੀ ਦੇਸ਼ ਕਦੇ ਵੀ ਤਰੱਕੀ ਨਹੀਂ ਕਰ ਸਕਦਾ। ਤੇ ਸਾਡਾ ਦੇਸ਼ ਵੀ ਪਛੜਿਆ ਹੋਇਆ ਹੈ, ਕਿਉਂਕਿ ਪੈਰ ਪੈਰ ਤੇ ਅੰਧ ਵਿਸ਼ਵਾਸ, ਛੋਟੀਆਂ ਛੋਟੀਆਂ ਗੱਲਾਂ ਤੋਂ ਲੈ ਕੇ ਅੰਧ ਵਿਸ਼ਵਾਸ ਜਿਹੜੇ ਆ ਸਵੇਰੇ ਉੱਠਣ ਤੋਂ ਸ਼ੁਰੂ ਹੋ ਜਾਂਦੇ ਆ। ਘਰੋਂ ਤੁਰਨ ਲੱਗਿਆ ਬਿੱਲੀ ਰਾਹ ਕੱਟ ਗਈ ਵਹਿਮ, ਕੁੱਤੇ ਨੇ ਕੰਨ ਮਾਰਤੇ ਵਹਿਮ, ਛਿੱਕ ਵੱਜ ਗਈ ਤੁਰਨ ਲੱਗੇ ਵਹਿਮ, ਖਾਲੀ ਟੋਕਰਾ ਮੱਥੇ ਲੱਗ ਗਿਆ ਵਹਿਮ, ਪਤਾ ਨਹੀਂ ਕਿੰਨੇ ਵਹਿਮ ਪਏ ਆ। ਤੇ ਇਹ ਆਮ ਲੋਕ ਨਹੀਂ, ਪੜ੍ਹੇ ਲਿਖੇ ਲੋਕ ਵੱਧ ਕਰਦੇ ਆ। ਇਹ ਤੁਹਾਨੂੰ ਮੈਂ ਲੌਜਿਕ ਦੇ ਨਾਲ ਦੱਸੂਗਾ ਕਿ ਬਿੱਲੀ ਦੇ ਰਾਹ ਕੱਟਣ ਦਾ, ਛਿੱਕ ਵੱਜਣ ਦਾ ਕਾਰਨ ਕੀ ਸੀ, ਕਿਉਂ ਵਹਿਮ ਨੇ, ਉਹਦਾ ਕੀ ਕਾਰਨ ਹੁੰਦਾ ਹੈ। ਤੇ ਅਕਸਰ ਇਹ ਗੱਲ ਕਹੀ ਜਾਂਦੀ ਹੈ ਵੀ ਇਹ ਵਹਿਮ ਤਾਂ ਜਿਹੜੇ ਮੁੱਢ ਕਦੀਮ ਤੋਂ ਤੁਰੇ ਆਉਂਦੇ ਆ। ਸਾਡੇ ਜਿਹੜੇ ਬਜ਼ੁਰਗ ਸੀ, ਸਾਡੇ ਵੱਡ ਵਡੇਰੇ ਸੀ, ਉਹ ਅਨਪੜ੍ਹ ਸੀ, ਅਗਿਆਨੀ ਸੀ, ਉਹਨਾਂ ਨੂੰ ਸਮਝ ਨਹੀਂ ਸੀ, ਇਸ ਕਰਕੇ ਉਹ ਇਹਨਾਂ ਗੱਲਾਂ ਦਾ ਵਹਿਮ ਕਰਨ ਲੱਗ ਗਏ। ਪਰ ਮੈਂ ਅੱਜ ਤੁਹਾਨੂੰ ਵਿਦ ਪ੍ਰੂਫ ਦੱਸੂਗਾ ਕਿ ਜਿਹੜੇ ਸਾਡੇ ਬਜ਼ੁਰਗ ਸੀ, ਸਾਡੇ ਵੱਡ ਵਡੇਰੇ ਸੀ, ਆ ਸਾਡੇ ਅੱਜ ਵਾਲੇ ਪੀ ਐਚ ਡੀ ਕੀਤਿਆਂ ਵਾਲਿਆਂ ਨਾਲੋਂ ਕਿਤੇ ਜ਼ਿਆਦਾ ਅੱਗੇ ਵਿਗਿਆਨੀ ਸੀ ਤੇ ਸਮਝਦਾਰ ਸੀ, ਵੱਧ ਸੂਝਵਾਨ ਸੀਗੇ। ਉਹ ਕਿਉਂ ਇਹ ਗੱਲਾਂ ਨੂੰ ਮੰਨਦੇ ਸੀਗੇ? ਹੁਣ ਇੱਕ ਬਿੱਲੀ ਜਦੋਂ ਜਾਂਦੇ ਆਪਾਂ ਰਾਹ, ਬਿੱਲੀ ਦਾ ਰਾਹ ਕੱ- ਬਿੱਲੀ ਨੇ ਰਸਤਾ ਕੱਟ ਲਿਆ, ਘਰੋਂ ਤੁਰਨ ਲੱਗੇ ਆ ਜਾਂ ਰਸਤੇ ਜਾ ਰਹੇ ਆ, ਬਿੱਲੀ ਰਸਤਾ ਕੱਟ ਗਈ ਤਾਂ ਸਾਡੇ ਲੋਕ ਰੁਕ ਜਾਂਦੇ ਆ, ਗੱਡੀ ਆ, ਵਹੀਕਲ ਆ, ਰੋਕ ਦਿੰਦੇ ਆ ਵੀ ਮਾੜਾ ਸ਼ਗਨ ਹੋ ਗਿਆ, ਬਿੱਲੀ ਰਾਹ ਕੱਟ ਗਈ। ਲਾਲ ਬੱਤੀ ਤੇ ਕੋਈ ਰੁਕੇ ਨਾ ਰੁਕੇ, ਪਰ ਬਿੱਲੀ ਜਦੋਂ ਰਸਤਾ ਕੱਟ ਜਾਂਦੀ ਨਾਲ ਦੀ ਨਾਲ ਬ੍ਰੇਕ ਮਾਰਦੇ ਜਾਂ ਕੋਈ ਪਿੱਛੋਂ ਟਰੱਕ ਵਾਲਾ ਵਿੱਚ ਲੈ ਕੇ ਮਾਰੇ ਵੀ ਬਹੁਤ ਮਾੜਾ ਸ਼ਗਨ ਹੋ ਗਿਆ। ਹੁਣ ਬਿੱਲੀ ਦੇ ਰਾਹ ਕੱਟਣ ਤੋਂ ਸਾਡੇ ਬਜ਼ੁਰਗ ਵੀ ਰੁਕਦੇ ਸੀ, ਸਾਡੇ ਵੱਡ ਵਡੇਰੇ ਵੀ ਰੁਕਦੇ ਸੀ। ਪਤਾ ਕਿਉਂ? ਕਿਉਂਕਿ ਉਸ ਸਮੇਂ ਦੇ ਵਿੱਚ ਅੱਜ ਵਾਂਗੂ ਡਿਵੈਲਪਮੈਂਟ ਨਹੀਂ ਸੀਗੀ, ਸੜਕਾਂ ਨਹੀਂ ਹੁੰਦੀਆਂ ਸੀ, ਦੂਰ ਦੂਰ ਤੱਕ ਰੇਗਿਸਤਾਨ ਹੁੰਦੇ, ਤੇ ਉਦੋਂ ਸਾਡੇ ਬਜ਼ੁਰਗ ਵੱਡ ਵਡੇਰੇ ਜਿਹੜੇ ਸੀਗੇ ਪੈਦਲ ਸਫ਼ਰ ਕਰਦੇ।
ਜਦੋਂ ਕਿਤੇ ਜਾਣਾ ਨਾ, ਕਈ ਕਈ ਦਿਨ ਪੈਦਲ ਹੀ ਤੁਰੇ ਜਾਂਦੇ, ਬੜੇ ਜੰਗਲ ਹੋਣੇ, ਦਰਖਤ ਹੋਣੇ, ਤੇ ਜਿਹੜੀ ਬਿੱਲੀ ਹੈ ਇੱਕ ਜੰਗਲੀ ਜਾਨਵਰ ਹੈ, ਤੇ ਇਸ ਬਿੱਲੀ ਦਾ ਸ਼ਿਕਾਰ ਸ਼ੇਰ ਵੀ ਕਰਦਾ ਹੈ, ਕੁੱਤਾ ਵੀ ਕਰਦਾ ਹੈ, ਬਘਿਆੜ ਵੀ ਕਰਦਾ ਹੈ, ਹਰੇਕ ਜਾਨਵਰ ਬਿੱਲੀ ਦਾ ਸ਼ਿਕਾਰ ਕਰਦਾ ਹੈ। ਹੁਣ ਜਦੋਂ ਸਾਡੇ ਬਜ਼ੁਰਗ ਘਰੋਂ ਤੁਰਦੇ ਸੀ, ਰਸਤੇ ਜਾਂਦੇ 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 ਜਦੋਂ ਇਧਰੋਂ ਕੋਈ ਬਿੱਲੀ ਆਈ ਭੱਜੀ, ਮੂੰਹ ਦੀ ਟੱਪ ਗਈ, ਉਹ ਰੁਕ ਜਾਂਦੇ ਸੀ। ਪਤਾ ਕਿਉਂ ਰੁਕਦੇ ਸੀ? ਵੀ ਇਧਰੋਂ ਬਿੱਲੀ ਆਈ ਹੈ ਭੱਜੀ, ਇਹਦੇ ਮਗਰ ਸ਼ੇਰ ਵੀ ਹੋ ਸਕਦਾ ਹੈ, ਇਹਦੇ ਮਗਰ ਕੁੱਤਾ ਵੀ ਹੋ ਸਕਦਾ, ਇਹਦੇ ਮਗਰ ਬਘਿਆੜ ਵੀ ਹੋ ਸਕਦਾ ਹੈ। ਬਿੱਲੀ ਤਾਂ ਲੰਘ ਗਈ, ਜੇ ਆਪਾਂ ਗਾਹਾਂ ਗਏ ਆਪਾਂ ਡਿੱਕੇ ਆ ਜਾਂਗੇ ਸ਼ੇਰ ਦੇ, ਆਪਾਂ ਨੂੰ ਖਾ ਜੂਗਾ। ਖੜ ਜਾਓ, ਪੰਜ ਮਿੰਟ ਖੜ ਕੇ ਦੇਖ ਲਓ ਵੀ ਇਹਦੇ ਮਗਰ ਕੋਈ ਸ਼ੇਰ ਬਘਿਆੜ ਤਾਂ ਨਹੀਂ ਪਿਆ ਹੋਇਆ। ਉਹ ਪੰਜ ਮਿੰਟ ਰੁਕ ਜਾਂਦੇ ਸੀ। ਜਦੋਂ ਉਹਨਾਂ ਨੂੰ ਤਸੱਲੀ ਹੋ ਜਾਂਦੀ ਸੀ ਵੀ ਹਾਂ ਇਹਦੇ ਮਗਰ ਕੁਛ ਨਹੀਂਗਾ, ਫੇਰ ਅੱਗੇ ਤੁਰਦੇ ਸੀ। ਹੁਣ ਤਾਂ ਨਾ ਕੋਈ ਸ਼ੇਰ ਆ, ਨਾ ਬਘਿਆੜ ਆ, ਨਾ ਜੰਗਲ ਆ ਕੋਈ। ਤੇ ਸਾਡੇ ਲੋਕ ਹਜੇ ਵੀ ਇਸ ਚੀਜ਼ ਨੂੰ ਜਿਹੜਾ ਮੰਨੀ ਜਾਂਦੇ ਆ। ਹੁਣ ਸਾਡੇ ਬਜ਼ੁਰਗ ਸਿਆਣੇ ਸੀ ਕਿ ਅੱਜ ਅਸੀਂ ਸਿਆਣੇ ਆ? ਅਸੀਂ ਗੱਡੀ 'ਚ ਬੈਠੇ ਆ, ਸ਼ੀਸ਼ੇ ਬੰਦ ਆ ਚਾਰ ਚੁਫੇਰੋਂ। ਹੁਣ ਤਾਂ ਜੇ ਸ਼ੇਰ ਬਘਿਆੜ ਆ ਜੇ ਫਿਰ ਵੀ ਨਹੀਂ ਸਾਨੂੰ ਖਾ ਸਕਦਾ, ਕਿਉਂਕਿ ਸਾਡੀ ਗੱਡੀ ਦੇ ਸ਼ੀਸ਼ੇ ਬੰਦ ਹੈ, ਪਰ ਅਸੀਂ ਫਿਰ ਵੀ ਰੁਕ ਜਾਂਦੇ ਹਾਂ। ਛਿੱਕ ਵੱਜੀ ਦਾ ਵਹਿਮ ਕਰ ਲਿਆ, ਕਹਿੰਦੇ ਛਿੱਕ ਵੱਜੀ ਬੜੀ ਮਾੜੀ ਹੁੰਦੀ ਹੈ। ਤੇ ਇਹਦੇ ਵਿੱਚ ਵੀ ਬੜੀਆਂ ਧਾਰਨਾਵਾਂ ਨੇ। ਛਿੱਕ ਦਾ ਇੱਕ ਵਹਿਮ ਨਹੀਂ ਹੈ। ਘਰੋਂ ਤੁਰਨ ਲੱਗੇ ਕਿਸੇ ਨੇ ਛਿੱਕ ਮਾਰਤੀ, ਕੀ ਕਹਿੰਦੇ ਨੇ? ਇੱਕ ਛਿੱਕ ਵੱਜੀ ਰੁਕ ਜਾਂਦੇ, ਕਹਿੰਦੇ ਆਪਾਂ ਕੰਮ ਕਰ, ਜਿਹੜਾ ਕੰਮ ਚੱਲੇ ਸੀਗਾ ਆਪਣਾ ਕੰਮ ਨਹੀਂ ਬਣਨਾ, ਰੁਕ ਜਾਂਦੇ ਆ। ਤੇ ਦੋ ਛਿੱਕਾਂ ਵੱਜਣ ਫਿਰ ਕੀ ਹੁੰਦਾ ਹੈ? ਫਿਰ ਕਹਿੰਦੇ ਹੁਣ ਤਾਂ ਠੀਕ ਹੋ ਗਿਆ। ਵੀ ਜੇ ਇੱਕ ਛਿੱਕ ਮਾਰੀ ਹੈ, ਦੋ ਤਾਂ ਡਬਲ ਮਾੜੀਆਂ ਹੋ ਗਈਆਂ, ਠੀਕ ਕਿਵੇਂ ਹੋ ਗਿਆ? ਫਿਰ ਉਸ ਤੋਂ ਅੱਗੇ ਕੀ ਆਉਂਦਾ ਹੈਗਾ? ਘਰੇ ਛੋਟਾ ਬੱਚਾ ਹੈ, ਰੋਂਦਾ ਹੈ, ਰੋਂਦਾ ਰੋਂਦਾ ਚੁੱਪ ਨਹੀਂ ਕਰਦਾ। ਫਿਰ ਕੀ ਕਰਦੇ ਆ? ਨਾਲ ਦੀ ਨਾਲ ਸਾਡੀਆਂ ਧੀਆਂ ਭੈਣਾਂ ਬੱਚੀਆਂ ਕੀ ਕਰਦੀਆਂ ਨੇ, ਕੀ ਸੋਚਦੀਆਂ ਨੇ? ਆਹ ਫਲਾਨੀ ਤਾਈ ਆਈ ਸੀਗੀ, ਇਹੋ ਜਿਹੀ ਬੱਚੇ ਕੰਨੀ ਝਾਕੀ ਆ, ਨਜ਼ਰ ਲਾਈ ਆ, ਉਹਦਾ ਰੋਣਾ ਨਹੀਂ ਹਟਦਾ। ਜਾਂ ਥੋੜਾ ਜਿਹਾ ਉਸ ਤੋਂ ਵੱਡਾ ਬੱਚਾ ਹੈ, ਬੱਚੇ ਖੂਬਸੂਰਤ ਹੁੰਦੇ ਆ, ਛੋਟੇ ਬੱਚੇ ਪਿਆਰੇ ਹੁੰਦੇ ਆ, ਉਹਨੂੰ ਨਵ੍ਹਾਇਆ ਧੁਆਇਆ, ਸੋਹਣੇ ਕੱਪੜੇ ਪਾਏ, ਇੱਕ ਇੱਥੇ ਕਾਲਾ ਟਿੱਕਾ ਜਿਹਾ ਲਾ ਦਿੰਦੀਆਂ ਨੇ ਮੱਥੇ ਤੇ ਜਾਂ ਇੱਥੇ ਕੰਨ ਦੇ ਥੱਲੇ। ਕਾਹਦੇ ਵਾਸਤੇ? ਕਿ ਸਾਡੇ ਬੱਚੇ ਨੂੰ ਨਜ਼ਰ ਨਾ ਲੱਗੇ। ਹੁਣ ਕਦੇ ਦਿਮਾਗ ਲਾਇਆ ਕਿ ਜਿਹੜਾ ਬੱਚੇ ਦਾ ਸਿਰ ਐਡਾ ਵੱਡਾ, ਸਾਰਾ ਹੀ ਕਾਲਾ, ਤੇ ਜੇ ਉਹ ਨਜ਼ਰ ਤੋਂ ਨਹੀਂ ਬਚਾਉਂਦਾ, ਤੁਹਾਡਾ ਟਿੱਕਾ ਮਾੜਾ ਜਿਹਾ ਲਾਇਆ ਜ਼ਿਆਦਾ ਬਚਾਊ?
ਬਹੁਤੇ ਲੋਕ ਕਹਿੰਦੇ ਨੇ ਕਿ ਫਲਾਣੇ ਦੀ ਜਿਹੜੀ ਨਜ਼ਰ ਹੈ ਨਾ, ਉਹਦਾ ਪੱਥਰਾਂ ਨੂੰ ਮਾਰ ਦਿੰਦੀ ਹੈ। ਹੁਣ ਨਜ਼ਰ ਲੱਗਣ ਦਾ ਵਹਿਮ ਕਿਉਂ ਸੀ, ਕਿੱਥੋਂ ਸੀ? ਇਹ ਪੁਰਾਣੇ ਸਮੇਂ ਦੇ ਵਿੱਚ ਵੀ ਸਾਡੇ ਵੱਡ ਵਡੇਰੇ ਵੀ ਕਰਦੇ ਹੁੰਦੇ ਸੀ। ਉਸ ਸਮੇਂ ਰਾਜੇ ਮਹਾਰਾਜਾ ਦਾ ਰਾਜ ਹੁੰਦਾ ਸੀ, ਗੁਲਾਮਦਾਰੀ ਯੁੱਗ ਹੁੰਦਾ ਸੀ। ਤੇ ਇਤਿਹਾਸ ਦੇ ਵਿੱਚ ਅਸੀਂ ਪੜ੍ਹਦੇ ਹਾਂ, ਇਤਿਹਾਸ ਦੇ ਵਿੱਚ ਲਿਖਿਆ ਹੋਇਆ, ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਕਿ ਫਲਾਣੇ ਰਾਜੇ ਦੇ ਢਾਈ ਸੌ ਰਾਣੀਆਂ, ਫਲਾਣੇ ਰਾਜੇ ਦੇ ਤਿੰਨ ਸੌ ਰਾਣੀਆਂ, ਫਲਾਣੇ ਰਾਜੇ ਦੇ ਡੇਢ ਸੌ ਰਾਣੀਆਂ। ਕੀ ਹੁੰਦਾ ਸੀ ਗੁਲਾਮਦਾਰੀ ਯੁੱਗ ਦੇ ਵਿੱਚ ਕਿ ਉਦੋਂ ਅੱਜ ਵਾਂਗੂ ਜਿਵੇਂ ਅੱਜ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਹੈਗੇ ਆ ਉਹ ਇਲਾਕੇ ਦਾ ਦੌਰਾ ਕਰਦੇ ਆ, ਉਦੋਂ ਉਹਨਾਂ ਦੇ ਸਮੇਂ ਦੇ ਵਿੱਚ ਵੀ, ਰਾਜਿਆਂ ਦੇ ਸਮੇਂ ਦੇ ਵਿੱਚ ਵੀ ਉਹਨਾਂ ਦੇ ਅਧਿਕਾਰੀ ਵੀ ਦੌਰਾ ਕਰਦੇ ਹੁੰਦੇ ਸੀ, ਰਾਜੇ ਵੀ ਦੌਰਾ ਕਰਦੇ ਹੁੰਦੇ ਸੀ ਪਿੰਡਾਂ ਦਾ। ਤਾਂ ਫਿਰ ਉਦੋਂ ਕੀ ਕਰਦੇ ਸੀਗੇ ਕਿ ਕਿਸੇ ਦਾ ਬੱਚਾ ਖੂਬਸੂਰਤ ਹੈ, ਪਿੰਡਾਂ ਦਾ ਪਤਾ ਲੱਗ ਗਿਆ ਵੀ ਅੱਜ ਉਹਦੇ ਰਾਜੇ ਦੇ ਅਧਿਕਾਰੀਆਂ ਨੇ ਜਾਂ ਰਾਜੇ ਨੇ ਪਿੰਡ ਦਾ ਦੌਰਾ ਕਰਨਾ ਹੈ। ਫਿਰ ਉਹ ਘਰ ਦੇ ਵਿੱਚ ਘਰ ਦੀ ਵੱਡੀ ਬਜ਼ੁਰਗ ਔਰਤ, ਚਾਚੀ, ਤਾਈ, ਦਾਦੀ, ਨਾਨੀ ਜੋ ਵੀ ਹੁੰਦੀ ਸੀ, ਉਹ ਕੀ ਕਹਿੰਦੀ ਸੀ ਆਪਦੀ ਸੱਸ ਨੂੰ, ਆਪਣੀ ਆਪਣੀ ਨੂੰਹ ਨੂੰ, ਆਪਣੀ ਧੀ ਨੂੰ, ਕੁੜੇ ਤੇਰਾ ਬੱਚਾ ਬਹੁਤ ਖੂਬਸੂਰਤ ਹੈ, ਅੱਜ ਰਾਜੇ ਨੇ ਆਪਣੇ ਪਿੰਡ ਦਾ ਦੌਰਾ ਕਰਨਾ ਜਾਂ ਉਹਦੇ ਅਧਿਕਾਰੀ ਨੇ ਦੌਰਾ ਕਰਨਾ, ਤੇਰੇ ਬੱਚੇ ਤੇ ਜੇ ਉਹਦੀ ਮਾੜੀ ਨਜ਼ਰ ਪੈ ਗਈ ਤੇਰੇ ਬੱਚੇ ਦਾ ਨੁਕਸਾਨ ਹੋ ਜਾਊਗਾ, ਇਹਦੀ ਸ਼ਕਲ ਵਿਗਾੜ ਦੇ। ਉਹਦੇ ਮੂੰਹ ਤੇ ਕਾਲੇ ਟਿੱਕੇ ਲਾ ਦਿੰਦੇ ਸੀ, ਮੂੰਹ ਵਿਗਾੜ ਦਿੰਦੇ ਸੀ, ਜੁੰਡੇ ਖਿਲਾਰ ਦਿੰਦੇ ਸੀ, ਸ਼ਕਲ ਭੈੜੀ ਬਣਾ ਦਿੰਦੇ ਸੀ। ਉਹ ਉਸ ਹਾਕਮ ਦੀ ਮਾੜੀ ਨਜ਼ਰ ਨਜ਼ਰ ਤੋਂ ਬਚਾਉਣ ਵਾਸਤੇ ਉਹ ਕਾਲੇ ਟਿੱਕੇ ਲਾਉਂਦੇ ਸੀ, ਮੂੰਹ ਵਿਗਾੜਦੇ ਸੀ ਉਹਦਾ। ਅੱਜ ਤਾਂ ਸਾਨੂੰ ਲੋੜ ਨਹੀਂ ਹੈ, ਪਰ ਅੱਜ ਪੜ੍ਹੇ ਲਿਖੇ ਲੋਕ ਵੀ ਇਹਨਾਂ ਅੰਧ ਵਿਸ਼ਵਾਸਾਂ ਨੂੰ ਜਿਹੜਾ ਹੈਗਾ ਮੰਨੀ ਜਾਂਦੇ ਨੇ। ਕਿੰਨੇ ਅੰਧ ਵਿਸ਼ਵਾਸ ਨੇ ਜਿਨ੍ਹਾਂ ਦੀ ਗੱਲ ਕਰਨ ਲੱਗ ਜਾਈਏ ਤਾਂ ਮੁੱਕਦੇ ਨਹੀਂ ਜਾਂ ਆਥਣ ਤੱਕ ਬੋਲੀ ਜਾਓ ਇਹਨਾਂ ਦੇ ਉੱਤੇ। ਤੁਸੀਂ ਬੱਚੇ ਛੋਟੇ ਹੋ, ਤੁਹਾਨੂੰ ਨਹੀਂ ਪਤਾ ਅੰਧ ਵਿਸ਼ਵਾਸ ਮਨੁੱਖ ਦਾ ਕਿੰਨਾ ਨੁਕਸਾਨ ਕਰਦੇ ਆ। ਇੱਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਬੁਰਾੜੀ ਕਾਂਡ ਹੋਇਆ ਸੀ ਦਿੱਲੀ ਦੇ ਵਿੱਚ, ਸਾਰਿਆਂ ਨੂੰ ਪਤਾ ਹੋਊਗਾ, ਪਰ ਪੂਰੇ ਵਿਸ਼ਵ ਦੇ ਵਿੱਚ ਉਹ ਮਸ਼ਹੂਰ ਹੋਇਆ ਸੀ ਬੁਰਾੜੀ ਕਾਂਡ। ਬਾਹਰਲੇ ਦੇਸ਼ਾਂ ਦੇ ਵੀ ਉਹਦੀ ਸਟੱਡੀ ਕਰਨ ਆਏ ਸੀਗੇ। ਇੱਕੋ ਪਰਿਵਾਰ ਦੇ ਗਿਆਰਾਂ ਮੈਂਬਰਾਂ ਨੇ ਖੁਦਕੁਸ਼ੀ ਕਰ ਲਈ ਸੀ।
ਔਰ ਸਾਰਾ ਪਰਿਵਾਰ ਜਿਹੜਾ ਸੀਗਾ ਪੜ੍ਹਿਆ ਲਿਖਿਆ ਗ੍ਰੈਜੂਏਟ ਪਰਿਵਾਰ ਸੀ, ਅੱਧੇ ਮੈਂਬਰਾਂ ਦੀ ਪੀ ਐਚ ਡੀ ਕਰੀ ਹੋਈ ਸੀ। ਕਹਾਣੀ ਕੀ ਸੀ ਉਹਦੇ ਵਿੱਚ? ਕਹਾਣੀ ਇਹ ਸੀਗੀ ਕਿ ਪਰਿਵਾਰ ਦਾ ਜਿਹੜਾ ਮੁਖੀ ਸੀਗਾ ਬਜ਼ੁਰਗ, ਉਹਦੀ ਮੌਤ ਹੋ ਗਈ। ਗਾਂਹ ਦੇ ਦੋ ਮੁੰਡੇ ਸੀ, ਜਿਹੜੇ ਘਰ ਦੀ ਕਬੀਲਦਾਰੀ, ਘਰ ਦੀ ਜ਼ਿੰਮੇਵਾਰੀ ਵੱਡੇ ਮੁੰਡੇ ਦੇ ਹੱਥ ਆ ਗਈ। ਵੱਡਾ ਮੁੰਡਾ ਥੋੜ੍ਹਾ ਜਿਹਾ ਮਾਨਸਿਕ ਰੋਗੀ ਸੀ। ਉਹਨੂੰ ਆਪਦੇ ਡੈਡੀ ਦੇ ਸੁਪਨੇ ਆਉਣ ਲੱਗ ਗਏ। ਰਾਤ ਨੂੰ ਕੀ ਸੋਚਣ ਲੱਗ ਗਿਆ ਵੀ ਰਾਤ ਨੂੰ ਮੇਰੇ ਡੈਡੀ ਮੇਰਾ ਸੁਪਨੇ 'ਚ ਆਇਆ ਤੇ ਉਹਨੇ ਦੱਸਿਆ ਵੀ ਤੁਸੀਂ ਤੜਕੇ ਆਹ ਕੰਮ ਕਰਨਾ ਹੈ ਜਾਂ ਆਹ ਚੀਜ਼ ਖਾਣੀ ਹੈ, ਆਹ ਪਾਉਣਾ ਹੈ। ਉਹ ਉਸ ਤਰ੍ਹਾਂ ਹੀ ਕਰਨ ਲੱਗ ਗਿਆ। ਉਹ ਇੱਕ ਉਹਨੇ ਡਾਇਰੀ ਲਾ ਲਈ, ਡਾਇਰੀ ਟੇਬਲ ਤੇ ਰੱਖਤੀ, ਤੜਕੇ ਉੱਠ ਕੇ ਡਾਇਰੀ 'ਚ ਲਿਖਦਾ ਕਰੇ ਵੀ ਆਪਾਂ ਅੱਜ ਆਹ ਕੰਮ ਕਰਨਾ ਹੈ, ਆਪਾਂ ਅੱਜ ਇਹੋ ਜਿਹੇ ਕੱਪੜੇ ਪਾਉਣੇ ਆ, ਆਪਾਂ ਅੱਜ ਇਹੋ ਜਿਹੀ ਸਬਜ਼ੀ ਬਣਾਉਣੀ ਹੈ, ਤੇ ਸਾਰਾ ਟੱਬਰ ਉਹਦੇ ਮਗਰ ਉਵੇਂ ਹੀ ਕਰਦਾ ਸੀ। ਅਖੀਰ ਇੱਕ ਦਿਨ ਕੀ ਹੋਇਆ ਕਿ ਉਹਨੂੰ ਰਾਤ ਨੂੰ ਸੁਪਨਾ ਆਇਆ ਵੀ ਤੁਸੀਂ ਸਾਰੇ ਟੱਬਰ ਨੇ ਫਾਹਾ ਲੈ ਲੈਣਾ ਤੇ ਤੁਹਾਨੂੰ ਮੈਂ ਮਗਰੋਂ ਜਿਉਂਦੇ ਕਰ ਲੂੰਗਾ। ਬਾਜ਼ਾਰ ਤੋਂ ਰੱਸੀਆਂ ਲੈ ਆ, ਪਾਈਪਾਂ ਲੈ ਆ, ਵਿਹੜੇ 'ਚ ਪਾਈਪਾਂ ਪਾਈਆਂ, ਗਲਾਂ 'ਚ ਪਾਏ ਪਾਈਆਂ ਰੱਸੀਆਂ, ਗਿਆਰਾਂ ਦੇ ਗਿਆਰਾਂ ਮੈਂਬਰ ਸੀ ਘਰ ਦੇ ਵਿੱਚ। ਤੇ ਉਹਦੇ ਵਿੱਚ ਇੱਕ ਕੁੜੀ ਜਿਹੜੀ ਸੀ ਐਲ ਐਲ ਬੀ ਕਰਦੀ ਸੀ, ਪੜ੍ਹ ਰਹੀ ਸੀ, ਜਿਹੜਾ ਆਪਾਂ ਪੜ੍ਹੇ ਲਿਖਿਆਂ ਦੀ ਗੱਲ ਕਰਦੇ ਹਾਂ। ਕਿਸੇ ਨੇ ਸਵਾਲ ਨਹੀਂ ਕੀਤਾ ਕਿ ਬੰਦਾ ਮਰ ਕੇ ਜਿਉਂਦਾ ਨਹੀਂ ਹੁੰਦਾ। ਗਿਆਰਾਂ ਦੇ ਗਿਆਰਾਂ ਲਮਕ ਗਏ ਰੱਸੀਆਂ ਪਾ ਕੇ ਗਲ 'ਚ, ਗਿਆਰਾਂ ਹੀ ਮਰ ਗਏ। ਆਹ ਪਰਸੋਂ ਚੌਥੇ ਇੱਕ ਘਟਨਾ ਵਾਪਰੀ ਇੱਧਰ ਬਿਹਾਰ ਦੇ ਵਿੱਚ, ਇੱਕ ਉਹ ਪਰਿਵਾਰ ਦੇ ਪੰਜ ਜੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਇਹ ਕਹਿ ਕੇ ਕਿ ਇਹਨਾਂ ਦੇ ਵਿੱਚ ਡੈਣ ਦਾ ਵਾਸਾ ਹੈ। ਬੜਾ ਰੌਲਾ ਪੈ ਰਿਹਾ ਹੁਣ ਪੂਰੇ ਦੇਸ਼ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵੀ, ਵੀ ਇਹਦੇ ਵਿੱਚ ਭੂਤ ਦਾ ਵਾਸਾ ਇਹਨਾਂ ਦੇ ਵਿੱਚ, ਤੇ ਪੰਜ ਮੈਂਬਰ ਜਿਹੜੇ ਸੀਗੇ ਉਹ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਅੰਧ ਵਿਸ਼ਵਾਸ ਕਿੱਥੋਂ ਤੱਕ ਮਨੁੱਖ ਦਾ ਨੁਕਸਾਨ ਕਰਦੇ ਆ। ਇੱਕ ਆ ਬੈਂਸਲੀ ਨਾਂ ਦਾ ਗਾਂਵ ਹੈ ਰਾਜਸਥਾਨ ਦੇ ਵਿੱਚ, ਪਿੰਡ ਹੈ ਇੱਕ। ਛੇ ਕੁ ਮਹੀਨੇ ਪਹਿਲਾਂ ਉਹ ਬੜਾ ਵਾਇਰਲ ਹੋਇਆ ਸੀਗਾ ਪੂਰੇ ਵਰਲਡ ਦੇ ਵਿੱਚ। ਉੱਥੇ ਇੱਕ ਘਰ ਦੇ ਵਿੱਚ ਅੱਗ ਲੱਗਣ ਲੱਗ ਗਈ, ਘਟਨਾਵਾਂ ਹੋਣ ਲੱਗ ਗਈਆਂ, ਦੋ ਬੱਚਿਆਂ ਦੀ ਮੌਤ ਹੋ ਗਈ, ਦੋ ਬੱਚੇ ਮਰ ਗਏ। ਬੜੀ ਛਾਣਬੀਣ ਹੋਈ, ਬੜੇ ਉੱਥੇ ਤਾਂਤਰਿਕ ਬਾਬੇ, ਚੇਲੇ, ਹੋਰ ਬੜੇ ਲੋਕ ਆਏ, ਪਰ ਕੋਈ ਮਸਲਾ ਸਮਝ ਨਹੀਂ ਆਇਆ। ਸਾਡੀ ਵੀ ਟੀਮ ਗਈ ਸੀ, ਅਸੀਂ ਰਾਜਸਥਾਨ 'ਚ ਗਏ ਸੀ ਅਸੀਂ।
ਉਦੋਂ ਚੰਗਾ ਇਹ ਹੋਇਆ ਕਿ ਐਸਐਸਪੀ ਸਾਹਿਬ ਨੇ ਨੋਟਿਸ ਲਿਆ ਉਸ ਕੇਸ ਦਾ। ਜਦੋਂ ਅਸੀਂ ਗਏ, ਗੱਲਬਾਤ ਕੀਤੀ, ਉਹ ਕਹਿੰਦਾ ਵੀ ਇੱਕ ਵਾਰੀ ਸਾਨੂੰ ਸਾਡੀ ਸਟੱਡੀ ਕਰ ਲੈਣ ਦਿਓ, ਸਾਨੂੰ ਅਧਿਐਨ ਕਰ ਲੈਣ ਦਿਓ, ਉਦੋਂ ਬਾਅਦ ਤੁਸੀਂ ਆਪਦਾ ਕੰਮ ਕਰ ਲਿਓ। ਅਖੀਰ ਕੀ ਨਿਕਲਿਆ ਕਿ ਉਹਨਾਂ ਦੋ ਬੱਚਿਆਂ ਦਾ ਕਾਤਲ ਉਹਨਾਂ ਦਾ ਬਾਪ ਹੀ ਨਿਕਲਿਆ। ਉਹਨੇ ਆਪਦੀ ਘਰ ਵਾਲੀ ਵੀ ਮਾਰਨੀ ਸੀ, ਉਹਨੇ ਉਹਦੇ ਆਪਦੀ ਦਾਦੀ, ਦੋ ਬੱਚਿਆਂ ਨਾਲ ਉਹਨੇ ਦਾਦੀ ਵੀ ਮਾਰੀ। ਸਭ ਤੋਂ ਪਹਿਲਾਂ ਦਾਦੀ ਮਾਰੀ ਉਹਨੇ ਆਪਦੀ, ਕਿਉਂਕਿ ਬੱਚੇ ਦਾਦੀ ਕੋਲੇ ਪੈਂਦੇ ਸੀ, ਤੇ ਬਾਅਦ 'ਚ ਉਹਨੇ ਘਰ ਵਾਲੀ ਵੀ ਮਾਰਨੀ ਸੀ, ਪਰ ਉਦੋਂ ਪਹਿਲਾਂ ਹੀ ਉਹਦਾ ਪਰਦਾ ਫਾਸ਼ ਹੋ ਗਿਆ ਤੇ ਉਹ ਬੰਦਾ ਫੜਿਆ ਗਿਆ। ਔਰ ਉਹ ਬੰਦਾ ਕਰਦਾ ਕੀ ਸੀ, ਕੰਮ ਕੀ ਸੀ, ਕਿੱਤਾ ਕੀ ਸੀ? Medical line, medical science. ਇਹ ਸਾਡੇ ਸਮਾਜ ਦਾ ਹਾਲ ਹੈ, ਕਿਉਂਕਿ ਸਾਡਾ ਸਮਾਜ, ਅਸੀਂ ਕਹਿੰਦੇ ਪੜ੍ਹ ਲਿਖ ਕੇ, ਪਰ ਮੈਡੀਕਲ ਸਾਇੰਸ ਦੇ ਵਿੱਚ ਕੰਮ ਕਰਦਾ ਹੋਇਆ ਬੰਦਾ, ਡਾਕਟਰੀ ਲਾਈਨ 'ਚ ਕੰਮ ਕਰਦਾ ਹੋਇਆ ਬੰਦਾ ਘਰ ਦੇ ਵਿੱਚ ਤਿੰਨ ਕਤਲ ਕਰਤੇ। ਵਹਿਮ ਕੀ ਸੀ ਉਹਨੂੰ ਕਿ ਜਿਹੜੇ ਮੇਰੇ ਦੋ ਬੱਚੇ ਐ, ਇਹ ਮੇਰੇ ਨਹੀਂਗੇ। ਇੰਨੇ ਵਹਿਮ ਦੇ ਵਿੱਚ ਇਹਨੇ ਤਿੰਨ ਕਤਲ ਕਰਤੇ, ਦਾਦੀ ਮਾਰਤੀ, ਦੋਨੇ ਬੱਚੇ ਮਾਰਤੇ। ਹੁਣ ਉਹ ਬੰਦਾ ਜੇਲ੍ਹ 'ਚ ਹੈ। ਕਿੱਥੋਂ ਤੱਕ ਇਹ ਅੰਧ ਵਿਸ਼ਵਾਸ ਸਾਡੇ ਲੋਕਾਂ ਦਾ ਨੁਕਸਾਨ ਕਰਦੇ ਆ।